ਜ਼/ਬ/ਰਦਸਤ ਤੇ ਭਿਆਨਕ ਅੱਗ ਲੱਗੀ ਹੈ ਮੋਗਾ ਦੇ ਵਿੱਚ, ਜਿੱਥੇ ਕਿ ਇੱਕ ਖਾਲੀ ਪਲਾਟ ਦੇ ਵਿੱਚੋਂ ਲਪਟਾਂ ਨਿਕਲਦੀਆਂ ਨੇ, ਆਸਮਾਨ ਧੂਆਂ ਧਾਰ ਹੋ ਜਾਂਦਾ ਹੈ, ਲੋਕ ਜਿਹੜੇ ਦਿਖਣੋਂ ਬੰਦ ਹੋ ਜਾਂਦੇ ਨੇ। ਇਸ ਕਦਰ ਭਿਆਨਕ ਅੱਗ ਲੱਗੀ ਹੈ ਕੂੜੇ ਦੇ ਡੰਪ ਨੂੰ, ਤਾਂ ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਹਾਲਾਂਕਿ ਵੱਡਾ ਹਾਦਸਾ ਹੋਣ ਤੋਂ ਟਲ ਜਾਂਦਾ ਹੈ। ਉੱਥੇ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਉਂਦੀ ਹੈ। ਮੋਗਾ ਦੀ ਸੰਘਣੀ ਆਬਾਦੀ ਵਾਲਾ ਏਰੀਆ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇੱਕ ਖਾਲੀ ਪਲਾਟ ਦੇ ਅੰਦਰ ਕੂੜੇ ਦਾ ਡੰਪ ਸੀ, ਜਿਸ ਦੇ ਵਿੱਚ ਭਿਆਨਕ ਇਹ ਅੱਗ ਲੱਗਦੀ ਹੈ। ਤੇ ਅੱਗ ਲੱਗਣ ਦੇ ਕਰਕੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਸੇ ਨੇ ਸਿਗਰਟ ਜਾਂ ਬੀੜੀ ਦਾ ਕੋਈ ਜਲਦਾ ਹੋਇਆ ਟੁਕੜਾ ਜਿਹੜਾ ਸੁੱਟ ਦਿੱਤਾ, ਅੰਦਾਜ਼ਾ ਲਗਾਇਆ ਜਾ ਰਿਹਾ, ਜਿਸ ਕਰਕੇ ਅੱਗ ਭੜਕ ਜਾਂਦੀ ਹੈ ਤੇ ਅੱਗ ਦੀਆਂ ਲਪਟਾਂ ਦੂਰੋਂ ਦੂਰੋਂ ਦਿਖਾਈ ਦਿੰਦੀਆਂ ਨੇ ਤੇ ਫਾਇਰ ਬ੍ਰਿਗੇਡ ਦੀ ਟੀਮ ਆਉਂਦੀ ਹੈ। ਕੋਈ ਹਾਦਸਾ ਨਾ ਹੋਵੇ ਇਸ ਗੱਲ ਦਾ ਧਿਆਨ ਰੱਖਿਆ ਜਾਂਦਾ ਹੈ ਤੇ ਹਾਦਸਾ ਹੋਣੋਂ ਬਚ ਜਾਂਦਾ ਹੈ। ਮੁਹੱਲੇ ਵਾਲਿਆਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਖਾਲੀ ਪਲਾਟ ਸੀ ਜਿੱਥੇ ਡੰਪ ਪਿਆ ਹੋਇਆ ਸੀ, ਇਹਦਾ ਧੂੰਆਂ ਜਿਹੜਾ ਹੈ ਉਹ ਚਾਰੋਂ ਤਰਫ ਫੈਲ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਸਮੇਂ ਤੇ ਫਾਇਰ ਬ੍ਰਿਗੇਡ ਪਹੁੰਚ ਜਾਂਦੀ ਹੈ। ਬਿਜਲੀ ਦੀਆਂ ਤਾਰਾਂ ਜਿਹੜੀਆਂ ਜਾ ਰਹੀਆਂ ਹੁੰਦੀਆਂ ਨੇ ਤੇ ਗਨੀਮਤ ਇਹ ਰਹਿੰਦੀ ਹੈ ਕਿ ਵੱਡਾ ਨੁਕਸਾਨ ਹੋਣੋਂ ਬਚ ਗਿਆ। ਤੇ ਉੱਥੇ ਹੀ ਦੱਸ ਦਈਏ ਕਿ ਇਹ ਪਹਿਲਾਂ ਵੀ ਕਿਹਾ ਜਾ ਰਿਹਾ ਕਿ ਇੱਕ ਵਾਰ ਐਸੇ ਤਰ੍ਹਾਂ ਅੱਗ ਲੱਗੀ ਸੀ, ਪਲਾਟ ਦੇ ਮਾਲਕ ਜਿਹੜੇ ਨੇ ਉਹ ਬਾਹਰ ਰਹਿੰਦੇ ਨੇ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਤੇ ਉੱਥੇ ਹੀ ਦੋ ਗੱਡੀਆਂ ਮੰਗਵਾਈਆਂ ਜਾਂਦੀਆਂ ਨੇ ਤਾਂ ਜਾ ਕੇ ਅੱਗ ਤੇ ਕਾਬੂ ਪੈਂਦਾ ਹੈ। ਵੱਡਾ ਹਾਦਸਾ ਹੋਣੋਂ ਬਚ ਗਿਆ ਹੈ। ਚਾਰਿਓਂ ਪਾਸਿਓਂ ਜਿਹੜੀ ਦੀਵਾਰ ਸੀ, ਇਸ ਕਰਕੇ ਇਹ ਖਾਲੀ ਪਲਾਟ ਦੇ ਵਿੱਚੋਂ ਅੱਗ ਜਿਹੜੀ ਹੈ ਅੱਗੇ ਤੱਕ ਨਹੀਂ ਫੈਲੀ। ਥੋੜੀ ਮੁਸ਼ੱਕਤ ਜ਼ਰੂਰ ਕਰਨੀ ਪਈ, ਪਰ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ। ਮੋਗਾ ਦੀਆਂ ਤਸਵੀਰਾਂ ਨੇ, ਕੀ ਕਹਿ ਰਿਹਾ ਫਾਇਰ ਬ੍ਰਿਗੇਡ, ਕੀ ਕਹਿ ਰਹੇ ਨੇ ਲੋਕ, ਉਹ ਵੀ ਸੁਣਾ ਦਿੰਦੇ ਆ।
ਇਹ ਸਰ ਖਾਲੀ ਪਲਾਟ ਸੀਗਾ, ਕਾਫੀ ਵੱਡਾ ਪਲਾਟ ਸੀਗਾ। ਇਹਦੇ ਵਿੱਚ ਜਿਹੜੀ ਕਿ ਗੰਦਗੀ ਦੇ ਢੇਰ ਲੱਗੇ ਹੋਏ ਆ, ਕੂੜਾ ਕਰਕਟ ਵਗੈਰਾ ਸੁੱਟਦੇ ਆ ਲੋਕ, ਲਿਫਾਫੇ ਵਗੈਰਾ ਵਾ ਤੇ ਹੋਰ ਆਦ ਆਪਣਾ ਦਰਖਤ ਵਗੈਰਾ ਬਹੁਤ ਜ਼ਿਆਦਾ ਵਾ, ਤੇ ਕਿਸੇ ਨੇ ਕੂੜਾ ਕਰਕਟ ਸੁੱਟਿਆ, ਉਹਦੇ ਵਿੱਚ ਅੱਗ ਚਲੀ ਗਈ ਕਿਤੇ, ਉਹਦੇ ਕਰਕੇ ਅੱਗ ਜ਼ਿਆਦਾ ਫੈਲ ਗਈ ਤੇ ਉਹਦੇ ਕਰਕੇ ਇੱਥੇ ਫਾਇਰ ਟੈਂਡਰ ਸਾਨੂੰ ਕਾਲ ਆਈ ਸੀ ਹੈੱਡ ਕੰਟਰੋਲ ਰੂਮ ਤੇ, ਤੇ ਉੱਥੋਂ ਅਸੀਂ ਗੱਡੀਆਂ ਲੈ ਕੇ ਆਏ ਹਾਂ। ਇੱਥੇ ਦੋ ਗੱਡੀਆਂ ਘੱਟੋ ਘੱਟ ਲੱਗੀਆਂ ਜੀ ਪਾਣੀ ਦੀਆਂ ਅੱਗ ਬੁਝਾਉਣ ਨੂੰ, ਤੇ ਅੱਗ ਨੂੰ ਕਵਰ ਕਰ ਲਿਆ ਗਿਆ ਜੀ।
ਹੁਣ ਤਕਰੀਬਨ ਅੱਗ ਬੁਝ ਚੁੱਕੀ ਹੈ?
ਹਾਂਜੀ, ਅੱਗ ਨੂੰ ਸਾਰੀ ਕੰਟਰੋਲ ਕਰ ਲਿੱਤਾ ਗਿਆ।
ਇਹ ਵੀਰੇ ਖਾਲੀ ਪਲਾਟ ਪਿਆ ਹੈ ਯਾਰ, ਇੱਕ ਵਾਰੀ ਪਹਿਲਾਂ ਵੀ ਅੱਗ ਲੱਗੀ ਸੀ। ਇਹ ਬਿਨ ਲੋੜ ਆ, ਮਤਲਬ ਬਾਹਰ ਬੂਰ ਗਏ ਹੋਏ ਆ। ਇੱਥੇ ਸਾਰੇ ਲੋਕ ਕੂੜਾ ਸਿੱਟਦੇ ਆ, ਉਹ ਕੂੜਾ ਸਿੱਟਦੇ, ਜਦੋਂ ਚੁਗਣ ਚਗਣ ਵਾਲੇ ਆਉਂਦੇ ਆ, ਉਹ ਕਈ ਵਾਰੀ ਬੀੜੀ ਅੱਗ ਸਿੱਟ ਦਿੰਦੇ, ਸਿਗਰਟ ਕੁਝ ਵੀ, ਉਦੋਂ ਹੀ ਇੱਥੇ ਅੱਗ ਲੱਗ ਜਾਂਦੀ ਆ। ਦੋ ਵਾਰੀ ਅਸੀਂ ਪਹਿਲਾਂ ਬੁਝਾ ਚੁੱਕੇ ਹਾਂ। ਅੱਜ ਤਾਂ ਮਤਲਬ ਬਾਹਲੀ ਜ਼ਿਆਦਾ ਅੱਗ ਲੱਗ ਗਈ ਨਾ, ਬਾਹਰ ਮੀਟਰਾਂ ਦੀਆਂ ਤਾਰਾਂ ਤੱਕ ਆ ਗਈ ਸੀ ਅੱਗ।
ਤਾਂ ਕਰਕੇ ਫਾਇਰ ਬ੍ਰਿਗੇਡ ਨੂੰ ਫੋਨ ਕਰਨਾ ਪਿਆ, ਨਹੀਂ ਅੱਗੇ ਤਾਂ ਅਸੀਂ ਆਪ ਹੀ ਬੁਝਾ ਲੈਂਦੇ ਹੁੰਦੇ ਉੱਤੇ ਪਾਈਪਾਂ ਪੂਪਾਂ ਪਾਣੀ ਪੂਣੀ ਸਿੱਟ ਕੇ।
ਇਹ ਹੈ ਖਾਲੀ ਪਲਾਟ ਹੀ ਹੈ ਸਾਰਾ?
ਇਹ ਖਾਲੀ ਪਲਾਟ ਆ ਵੀਰੇ, ਚੁੱਪ ਕੀਤੀ ਦੇ ਬੰਦੇ ਉਹਨਾਂ ਦਾ ਪਲਾਟ ਆ ਇਹ।